ਅਸੀਂ ਅਹੀਂ ਬਟਾਲੇ ਤੋਂ ਧਾਰੀਵਾਲ ਨੂੰ ਜਾ ਰਹੇ ਸੀ ਤੇ ਅਸੀਂ ਆਪਣੇ ਗੱਡੀ ਸਲੋ ਨਾਰਮਲ ਸਪੀਡ ਵਿੱਚ ਜਾ ਰਹੇ ਤੇ ਪਿੱਛੋਂ ਟਰਾਲਾ ਆ ਕੇ ਤੇ ਪੂਰੀ ਸਪੀਡ ਵਿੱਚ ਵੱਜਾ ਵਾ ਅਸੀਂ 15 20 ਕਿਲੋ ਆਪਣਾ ਪੋਟਾ ਅੱਗੇ ਗੱਡੀ ਰੇੜਦੀ ਗਈ ਗੱਡੀ ਆਡੀ ਪਲਟ ਗਈ ਆ ਤੇ ਸਾਨੂੰ ਲੋਕਾਂ ਨੇ ਅੰਗ ਨੂੰ ਚੋਂ ਬਾਹਰ ਕੱਢਿਆ ਹੈਗਾ ਵਾ ਤੇ ਬੱਚੇ ਦਾ ਸਾੜ ਲੱਗ ਗਿਆ ਬੱਚੇ ਕੋਈ ਛੋਟੇ ਆ ਵਿੱਚ ਤੇ ਵੱਡਿਆਂ ਨੂੰ ਉਹ ਚੁਲੇ ਚਾਲੇ ਤੇ ਲੱਗ ਗਈ ਦੀ ਛੱਟ ਬੱਚਿਆਂ ਨੂੰ ਹਸਪੀਟਲ ਲੈ ਕੇ ਗਏ ਆ ਹੁਣ ਅੱਗੇ ਉੱਥੇ ਜਾ ਕੇ ਵੇਖਦੇ ਕੀ ਹੋਇਆ ਹਲੇ ਇੱਥੋਂ ਅਸੀਂ ਅਸੀਂ ਜਾ ਰਹੇ ਅਸੀਂ ਬਟਾਲੇ ਤੋਂ ਧਾਰੀਵਾਲ ਜਾ ਰਹੇ ਠੀਕ ਹੈ ਜੀ ਤੇ ਟਰੱਕ ਦੀ ਬੈਕ ਸੇ ਕਿਧੋਂ ਦੀ ਟਰੱਕ ਤੋਂ ਅਸੀਂ ਟਰੱਕ ਆਡੇ ਪਿੱਛੋਂ ਆਣ ਕੇ ਵੱਜਾ ਸਾਡੀ ਗੱਡੀ ਤੇ ਸਾਡਾ ਗੱਡੀਆਂ ਦੀ ਪਲਟਦੀ ਰੇੜ੍ਹ ਦੀ ਅੱਗੇ ਗਈ ਆ ਠੀਕ ਹੈ ਜੀ 20-30 ਫੋਟਾ ਅੱਗੇ ਰੇੜ੍ਹ ਦੀ ਆ ਜੀ ਗੱਡੀ ਚ ਕਿਨੇ ਗਏ ਨੇ ਗੱਡੀ ਚ ਮੈਂ ਤੇ ਮੇਰਾ ਬ੍ਰਦਰ ਸੰਧੂ ਸਾਹਿਬ ਹੀ ਨਾਲ ਸਾਰੀ ਤੇ ਇੱਕ ਬੁਗੜੀਆਂ ਮੇਰੀ ਤੇ ਦੋ ਕੁੜੀਆਂ ਆਉਂਦੀਆਂ ਤੇ ਨਾਲ ਮੇਰੀ ਘਰ ਦੀ ਸੀ ਠੀਕ ਹੈ ਜੀ ਬਾਕੀ ਨੇ ਬਚਾਈ ਸਾਰਿਆਂ ਦਾ ਬਾਕੀ ਸਾਰਿਆਂ ਨੂੰ ਸੱਟਾਂ ਲੱਗੀਆਂ ਆਵਾ ਹਸਪਤਲ ਗਿਆ ਸਾਰੇ ਠੀਕ ਹੈ ਤੇ ਟਰੱਕ ਡਰਾਈਵਰ ਟਰੱਕ ਡਰਾਈਵਰ ਇੱਥੇ ਮੌਜੂਦਾ ਹੀ ਹੈ ਮੇਰੇ ਵੀ ਸੱਟ ਲੱਗੀ ਹੈ ਨਾ ਬਾਕੀ ਮੇਰੀ ਬਾਹ ਨਹੀਂ ਐਕਸਟਰਾ ਜਾ ਕਰਵਾਉਣਾ ਹੁਣ ਰੀਡਿੰਗ ਹੋ ਰਹੀ ਚਰਬੀ ਜੀ ਬਾਹਰ ਆ ਗਈ ਮੇਰੀ ਬਾਹ ਦੀ ਠੀਕ ਹੈ ਤਾਂ ਮਧਾਨ ਜਗਿੰਦਰਪਾਲ ਵੀਰ ਐਕਸੀਡੈਂਟ ਕਿਦਾਂ ਹੋਇਆ ਵਲਾ ਐਕਸੀਡੈਂਟ ਮੇਰਾ ਬ੍ਰਦਰ ਗੱਡੀ ਚਲਾਉਂ ਰਿਹਾ ਸੀ ਤੇ ਇਹਨੇ ਪਿੱਛੋਂ ਲਿਆ ਕੇ ਟਰੱਕ ਵਾਲੇ ਮਾਰੀ ਵੇਖੋ ਕਿਤੇ ਬ੍ਰੇਕ ਵੱਜੀ ਗੱਡੀ ਸੱਟੀ ਦੀ ਆ ਪਿੱਛੇ ਥੱਲੇ ਮਾਰਾ ਟਰੱਕ ਵਾਲੇ ਨੇ ਮਾਰੀ ਵੇਖੋ ਬ੍ਰੇਕਾਂ ਤੇ ਜਿਆ ਕ੍ਰਾਸ਼ ਹੋਈਆਂ ਨਿੱਕੀ ਗੱਡੀ ਦੇ ਬ੍ਰੇਕ ਨਹੀਂ ਅੱਗੇ ਮਾਰੀ ਐ ਵੀ ਕਈ ਜਾਣੇ ਬ੍ਰੇਕ ਮਾਰੀ ਬ੍ਰੇਕ ਮਾਰੀ ਉਹਨੇ ਓਵਰ ਲੋਡ ਹੋਈਏ ਤੇ ਚਲਾ ਗਠੋਕਤੀ ਐ ਨਾ ਤਾਂ ਸਾਰਿਆਂ ਦੇ ਹਾਂ ਦੇ ਜਿੰਨੇ ਇੱਥੇ ਪਬਲਿਕ ਹੈ ਸਾਰਿਆਂ ਨੇ ਵੇਖੋ ਤੇ ਬਚਾਈ ਸਾਰੇ ਪਰਿਵਾਰੀਆਂ ਬਚਾ ਨਹੀਂ ਹੈਗਾ ਬੱਚੇ ਸਿਵਲ ਹਸਪਤਲ ਖੜੇ ਆ ਕਿੰਨੇ ਚੀਜ਼ ਭਾਈ ਗੱਡੀ ਵਿੱਚ ਗੱਡੀ ਤੇ ਦੋ ਬੱਚੇ ਹੀ ਇੱਕੋ ਦੀ ਵਾਈਫ ਨੇ ਕੋ ਆਪ ਹੀ ਨਹੀਂ ਨਹੀਂ ਦੋ ਆ ਦੋ ਪਰਿਵਾਰ ਇਹ ਹੁਣ ਹਸਪਤਲ ਹੈਗੇ ਆ ਹਸਪਤਲ ਖੜਿਆ ਹੁਣ ਕੋਈ ਜਾਨੀ ਨੁਕਸਾਨ ਹੋਇਆ ਸਰ ਹੋਇਆ ਜੇ ਉਹਨੂੰ ਉੱਥੇ ਪਤਾ ਲੱਗਣਾ ਵਾ ਨਾ ਪ੍ਰਾਈਵੇਟ ਮੇਰੇ ਖਲ ਭੇਜ ਰਹੇ ਪਤਾ ਨਹੀਂ ਉਹਨੂੰ ਉੱਥੇ ਜਾ ਕੇ ਵੇਖਣਾ ਹੀ ਤਾਂ ਹੋਣਾ ਆ ਪੁੱਛੋ ਕਰੋ ਮਾਦਾ ਵੱਡਾ ਬ੍ਰਦਰ ਠੀਕ ਹੈ ਸਰ ਹਾਂਜੀ ਆ ਗੱਡੀ ਦੇ ਨੇ ਵਿੱਚ ਲਿਆ ਕੇ ਮਾਰੇ ਕੋਈ ਕਿਤਾ ਬ੍ਰੇਕਾ ਟਰੱਕ ਦੇ ਵਜੇ ਗੱਡੀ ਦੇ ਇੱਕੋ ਨਹੀਂ ਬ੍ਰੇਕ ਲੱਗੀ ਦੀ ਕਿਤੇ ਗੱਡੀ ਦੀ ਸਾਰੀ ਡੈਮੇਜ ਹੋ ਗਈ ਉਹ ਬੜਾ ਸਾਡਾ ਸਿੱਧਾ ਉਹਨੂੰ ਬਾਹਰ ਨਹੀਂ ਪੋ ਅੱਗੇ ਜਾ ਰਿਹਾ ਸੀ ਉਹਨਾਂ ਨੇ ਉਹਨੂੰ ਬਚਾਉਣ ਦੀ ਖਾਤਰ ਬ੍ਰੇਕ ਮਾਰੀ ਬ੍ਰੇਕ ਮਾਰਨ ਦੇ ਕਾਰਨ ਕਿਸ਼ ਵੱਡੀ ਆ ਰਹੀ ਸੀ ਗੱਡੀ ਜੇ ਉਹ ਜੰਨਾ ਗੱਡੀ ਪੜ ਗਈ ਪੜਨ ਦੇ ਪਰਿਵਾਰ ਦੇ ਜੀ ਸੀ ਜਫਰਾਲ ਤੇ ਧਾਰੀ ਹਾਲ ਦੇ ਰਹਿਣ ਵਾਲੇ ਉਹ ਫੈਮਿਲੀ ਸੀ ਜਿਹੜੀ ਇਸ ਤਰ੍ਹਾਂ ਕੋ ਆ ਰਹੀ ਸੀ ਜਾਨੀ ਬਚਾਇਆ ਇਸ ਕਰਕੇ ਸਰਕਾਰੀ ਹਸਪਤਾਲ ਨੂੰ ਲਿਜਾਇਆ ਸਰ ਦੇਖ ਸਿੰਘ ਦਾ ਅਨਿਰਮੋਦ ਸਿੰਘ ਦਾ ਟਰੱਕ ਤੇ ਵਾਲਾ ਨਾਮ ਹਾਂਜੀ ਠੀਕ ਹੈ ਤੇ ਇਹ ਕਾਰ ਵਾਲੇ ਦਾ ਕੋਈ ਜਿੰਦਰਪਾਲ ਜਿੰਦਰਪਾਲ ਸੀ ਤਿਰੰਜਪਾਲ ਠੀਕ ਹੈ ਓਕੇ ਸਤਿ ਸ੍ਰੀ ਅਕਾਲ ਇਹ ਸਾਡੇ ਕੋਲ ਜੀ 108 ਤੇ ਆਏ ਸੀ ਐਂਬੂਲੈਂਸ ਲੈ ਕੇ ਆਏ ਸੀ ਸਾਡੇ ਕੋਲ ਤਿੰਨ ਪੇਸ਼ੈਂਟ ਸੀ ਜਿਹਦੇ ਵਿੱਚ ਇੱਕ ਫੀਮੇਲ ਪੇਸ਼ੈਂਟ ਸੀ ਤੇ ਦੋ ਬੱਚੀਆਂ ਸੀ ਕਿ ਜਿਹੜੀ ਬੱਚੀ ਅਨਾਮਿਕਾ ਕੋ ਅਨਾਮਿਕਾ ਉਸ ਦੇ ਜਿੱਦਾਂ ਉਹਦੇ ਸਿੰਪਟਮ ਵਗੈਰਾ ਲੱਗ ਰਹੇ ਸੀ ਸਾਈਨ ਐਂਡ ਸਿੰਪਟਮ ਉਹ ਤੋਂ ਉਹਦੇ ਸਿਰ ਸੱਟਾ ਵੀ ਸੀ ਤੇ ਉਹ ਥੋੜੀ ਫਿਸ਼ਟਰੀ ਸੀ ਉਹਦੇ ਬਲੀਡਿੰਗ ਵੀ ਨੱਕ ਤੋਂ ਹੋ ਰਹੀ ਸੀ ਉਹਨੂੰ ਜਿਹੜੀ ਫਰਸਟ ایڈ ਦੇ ਕੇ ਉਹ ਸੀਡੀ ਸਕੈਨ ਲਈ ਮੰਨ ਲਿਆ ਗਿਆ ਤੇ ਬਾਕੀ ਜਿਹੜੇ ਦੂਸਰੇ ਦੋ ਮੈਡੀਸਨ ਉਹਨਾਂ ਨੇ ਫਰਸਟ ایڈ ਦਿੱਤੀ ਜਾਂਦੀ ਹੈ ਇੱਥੇ ਨਾਲੇ ਖਤਰੇ ਤੋਂ ਬਾਹਰ ਗਈ ਸੀ ਉਹ ਇਹ ਤਾਂ ਸੀ.ਟੀ. ਦੀ ਰਿਪੋਰਟ ਨਹੀਂ ਹੋਦੀ ਵੀ ਉਹ ਅਨਾਮਿਕਾ ਪੇਸ਼ਵਰ ਦੀ ਉਦੋਂ ਤੱਕ ਨਹੀਂ ਕਹਿ ਸਕਦੇ ਜੀ ਅਫਸਰ ਨਰਮ ਸਿੰਘ ਕੀ ਕਾਰਨ ਆਇਆ ਇਹ ਐਕਸੀਡੈਂਟ ਦਾ ਕੀ ਕਾਰਨ ਕੋਣ ਨੇ ਵੇਜਿਆ ਕਿ ਉਹ ਬ੍ਰੇਕ ਮਾਰਤੀ ਤੇ ਪਿੱਛੋਂ ਗੱਡੀ ਲੱਗੀ ਨਾਲ ਕਿਹੜੀ ਕਿਹੜੀ ਘਾਰੇ ਤੇ ਪਰਚਲ ਆ ਰਹੇ ਕਿੱਥੇ ਆ ਰਹੇ ਹਾਂਜੀ ਅੰਮ੍ਰਿਤਸਰ ਤੋਂ ਆ ਰਹੇ ਖਾਲੀਗੜ ਕੀ ਗੱਲ ਹੋਈ ਐ ਐਕਸੀਡੈਂਟ ਦਾ ਕਾਰਨ ਅੱਗੇ ਕਾਰ ਦੀ ਬ੍ਰੇਕ ਵੱਜੀ ਐ ਤੇ ਪਿੱਛੋਂ ਗੱਡੀ ਪਈ ਪਿਛੋਕੀ ਅੰਮ੍ਰਿਤਸਰ ਮਾਲ ਲਾ ਕੇ ਆਂਡਿਆ ਕਿੱਥੋਂ ਆ ਰਹੀ ਅੰਮ੍ਰਿਤਸਰ ਤੋਂ ਮਾਲ ਲਾ ਕੇ ਆਂਡੇ ਕੜਾਈ ਚਾਹਤਾਂ ਕਿ ਕੀ ਲਾ ਗਿਆ ਵਾ ਪਰਚੀ ਵੀ ਸਲਿੱਪ ਵੀ ਹੋਈ ਹੈ ਹਾਂਜੀ ਉਹ ਦੇਖੋ ਜਾ ਰਹੇ ਆ ਪਠਾਨਕੋਟ ਖਾਲੇ ਪਰਚੀ ਹੈਗੀ ਕੋਈ ਮਾਲ ਦੀ ਹਾਂਜੀ ਹਾਂਜੀ ਪਹੁੰਚ ਲੈਂਦੀ ਹੈ ਹਾਂਜੀ ਹਾਂਜੀ ਨੰਬਰ ਹੈਗਾ ਟਰੱਕ ਦਾ ਹਾਂਜੀ ਹਾਂਜੀ ਉਹ ਪਲੇਟ ਉਹ ਵੀ ਦੀ ਨਾ ਟੁੱਟਾ ਵੇਖ ਲੋ ਪਾਏ ਉਹ ਪਿੱਛੇ ਪਲੇਟ ਲੱਗੀ ਆ ਠੀਕ ਹੈ